ਫੋਨ ਲਾਪਰੀ ਸੀ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਫਣਬੰਦ ਵਿੱਚ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜਿਹੜੀਆਂ ਕਰਦੀਆਂ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਤੁਸੀਂ ਦੇਖ ਸਕਦੇ ਹੋ ਵੀ ਘਰ ਵੀ ਬਿਲਕੁਲ ਜਿਹੜਾ ਇੱਕ ਤਾਂ ਗਾਡਰ ਪਾਏ ਹੁੰਦੇ ਆ ਤਬਾਲੇ ਪਾਏ ਹੁੰਦੇ ਆ ਇਹ ਤਾਂ ਬਿਲਕੁਲ ਹੀ ਜਿਹੜੀਆਂ ਲੱਕਰਾਂ ਦੇ ਨਾਲ ਹੀ ਜਿਹੜੀ ਛੱਤ ਹੈ ਜਿਹੜੀ ਐ ਅਡਜਸਟ ਕਰ ਦਿੱਤੀ ਗਈ ਐ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਅੰਦਰ ਵੀ ਆ ਕੇ ਜਿਹੜੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਦੇ ਸੋ ਇਹ ਵੀ ਹਾਲਾਤ ਜਿਹੜੇ ਨੂੰ ਕੋਈ ਐਡੇ ਜ਼ਿਆਦਾ ਵਧੀਆ ਨਹੀਂ ਕਿਸੇ ਟਾਈਮ ਵੀ ਜੜੀ ਆ ਇਹ ਡਿੱਗ ਸਕਦੀ ਸੋ ਅਸੀਂ ਵੀ ਜਿਹੜੀ ਗੱਲਬਾਤ ਕਰ ਰਹੇ ਆ ਪਰ ਫਿਰ ਵੀ ਅਸੀਂ ਵੀ ਇੱਕ ਵੱਡਾ ਰਿਸਕ ਲੈ ਕੇ ਜਿਹੜੀ ਅੰਦਰ ਦੇ ਵਿੱਚ ਮੌਜੂਦ ਆ ਸੋ ਬਿਲਕੁਲ ਹੀ ਘਰ ਦੀ ਜਿਹੜੀ ਕਹਿ ਸਕਦੇ ਕੰਡੀਸ਼ਨ ਬਿਲਕੁਲ ਨਾ ਮਾਤਰ ਕੱਚਾ ਕਰ ਰਿਹਾ ਸੋ ਚਣਾਈ ਵੀ ਜਿਹੜੀ ਆ ਉਹ ਕੋਈ ਸੀਮੈਂਟ ਦੀ ਨਹੀਂ ਹੋਈ ਹੈਗੀ ਗਾਰੇ ਦੀ ਚਣਾਈ ਹੋਈ ਆ ਸੋ ਬਾਰਸ਼ਾਂ ਦੇ ਦਿਨਾਂ 'ਚ ਜਿਹੜਾ ਗਾਰਾ ਵੀ ਜਿਹੜਾ ਕੋਲ ਕੋਲ ਕਿਟਾਂ ਦੇ ਵਿੱਚੋਂ ਜਿਹੜੀਆਂ ਦਰਜਾ ਜਿਹੜੀਆਂ ਨੇ ਖਾਲੀ ਹੋ ਚੁੱਕੀਆਂ ਨੇ ਸੁਚੀ ਤਾਂ ਪੈ ਚੁੱਕੀ ਨੇ ਵੱਡੀਆਂ ਪਰ ਪਰਿਵਾਰਕ ਮੈਂਬਰ ਜਿਹੜਾ ਇਨਾ ਮਤਲਬ ਇਨੀ ਹਾਨੀਆ ਕੰਡੀਸ਼ਨ ਕਿ ਇਨਾ ਲਾਈਵਲ ਨਹੀਂ ਹੈਗਾ ਕਿ ਇਸ ਨੂੰ ਪੱਕਾ ਜਿਹੜਾ ਕਰ ਸਕਦਾ ਬਿਲਕੁਲ ਹੀ ਲੋੜਵੰਦ ਪਰਿਵਾਰ ਆ ਸੋ ਕੀ ਕੰਡੀਸ਼ਨ ਪਰਿਵਾਰ ਦੇ ਵਿੱਚ ਮਤਲਬ ਵਿਧਵਾ ਜਿਹੜੀ ਜਨਨੀਆਂ ਇਸ ਕਮਰੇ ਦੇ ਵਿੱਚ ਇਹ ਰਹਿਣ ਦੇ ਲਈ ਮਜਬੂਰ ਨੇ ਇੱਕ ਮਤਲਬ ਉਹਨਾਂ ਦਾ ਫੈਕਟਰੀ ਦੇ ਬਜ਼ੁਰਗ ਆ ਤੇ ਇੱਕ ਵਿਧਵਾ ਜਿਹੜੀ ਆ ਆਪਣੇ ਭੈਣਾਂ ਸਾਡੀ ਉਹਨੇ ਸੋ ਸਾਡੇ ਨਾਲ ਭੈਣ ਵੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰ ਲੈਨੇ ਆ ਸੋ ਸਾਰੀ ਕੰਡੀਸ਼ਨ ਜਿਹੜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖੀ ਆ ਕੋਈ ਕਮਰੇ ਦੀ ਕੋਈ ਏਡੀ ਜ਼ਿਆਦਾ ਬਿਆਨ ਕਰਨ ਵਾਲੀ ਨਹੀਂ ਆ ਸੋ ਮਾਰੇ ਹੀ ਜਿਹੜ ਸਹੀ ਗੋ ਜੀ ਸਹੀ ਗੋ ਕੀ ਨੋਗੇ ਮੈਂ ਨਾ ਆਸ਼ਾ ਜੋ ਕਿਹੜਾ ਪਿੰਡ ਹੈ ਜੀ ਪਿੰਡ ਪਨਮ ਜੋ ਹਾਂ ਜੀ ਕਦ ਕਦ ਕੰਮ ਕਰਦੇ ਹੋ ਕੰਮ ਇਦਾਂ ਕਰਾਂ ਦਾ ਜੂ ਕਰਦੀ ਜੋ ਹਾਂ ਜੀ ਕਿੰਨੇ ਮੁੱਲ ਬੋ ਹੋਰ ਕੋਣੇ ਪਰਵਾਹ ਬਸ ਮੈਂ ਤੇ ਮੇਰਾ ਸਹੁਰਾ ਪਰਵਾਹ ਜੋ ਸਹੁਰਾ ਜੋ ਕਰਦੀ ਕਿੰਨੇ ਪਰ ਸਰ ਕੋ ਜਲਾ ਕਰਨਾ ਚਾਹਦਾ ਇਦਾਂ ਮੈਂ ਕੰਮ ਕਰ ਕਰਦੀ ਜੋ ਤੇ 800 ਰੁਪਏ ਲੈ ਨਹੀਂ ਹੋਂ ਨਾ ਕਰੋ ਤੇ ਉਹ 800 ਚ ਹੀ ਚਾਰਾ ਕਰੀਦਾ ਜੋ ਸਾਰਾ ਕੁਝ ਮੁੱਲ ਦਾ ਜੋ ਹਾਂ ਜੀ ਇਹ ਮਨ ਲੋ ਜਿਹੜੇ ਇੰਨੇ ਮਨ ਲੋ ਕੱਚੇ ਕੋਠੇ ਨੇ ਮਨ ਲੋ ਲੰਮੇ ਸਮੇਂ ਤੋਂ ਕਦੀ ਇੰਨੇ ਚਿਰ ਤੋਂ ਪੁਰਾਣੇ ਟਾਈਮ ਤੋਂ ਚੱਲਦੇ ਆ ਰਹੇ ਕਦੀ ਮਨ ਲੋ ਸਰਕਾਰ ਨੂੰ ਕਦੀ ਗ੍ਰਾਂਟ ਜਾਂ ਕੋਈ ਫਾਇਦਾ ਨਹੀਂ ਸਾਡੀ ਉੱਪਰ ਕੀ ਸਰਕਾਰਾਂ ਇਦਾਂ ਹੀ ਆਉਂਦੇ ਜੋ ਤੇ ਕਹਿ ਕੇ ਚੱਲ ਜਾਂਦੇ ਜੋ ਬਾਅਦ ਚ ਕੋਈ ਗੱਲਬਾਤ ਹੀ ਨਹੀਂ ਹੁੰਦੀ ਅੱਗੇ ਵੀ ਕਿਸੇ ਨੇ ਕੋਠੇ ਲੈ ਕੇ ਖੜੇ ਸਿਆਲ ਜੇ ਚ ਤੇ ਉਦੋਂ ਵੀ ਕੋਈ ਗੱਲਬਾਤ ਨਹੀਂ ਹਨੂ ਆਣ ਕੇ ਦੱਸੀ ਤੇ ਕਹਿ ਦਿੰਦੇ ਕੋਈ ਨਹੀਂ ਆ ਜਾਣਗੇ ਸਾਲ ਲੱਗਦਾ ਹੁੰਦੇ ਹੁੰਦੇ ਵੀ ਕਦੀ ਦੋ ਸਾਲ ਆ ਜਾਣੇ ਆ ਜੇ ਸਰਪੰਚ ਨਾਲ ਗੱਲ ਕਰਦੀ ਸਰਪੰਚ ਵੀ ਕਹਿ ਦਿੰਦਾ ਕੋਈ ਨਹੀਂ ਆ ਜਾਣਗੇ ਜਦੋਂ ਆਏ ਸਾਰਿਆਂ ਦੇ ਇਕੱਠੇ ਆਉਣੇ ਆ ਟਾੜੇ ਕੱਲਿਆਂ ਦੇ ਥੋੜੀ ਹੋਣੀ ਘਰ ਵਾਲੇ ਪਹਿਲਾਂ ਕੀ ਕਰਦੇ ਸੀ ਘਰ ਵਾਲਾ ਏਦਾਂ ਇੰਦੀਆੜੀ ਦੱਪਾ ਕਰਦਾ ਸੀ ਜੋ ਜੇ ਕਰਦਾ ਸੀ ਕੋਈ ਕੰਮ ਤੇ ਆਪਣੇ ਜੋਗਾ ਹੀ ਤੇ ਉਹ ਵੀ ਸ਼ਰਾਬੀ ਲੈਣੀ ਬਸ ਹੁਣ ਲੋ ਦੱਥ ਹੋ ਗਿਆ ਹਾਂਜੀ ਹੁਣ ਦੱਥ ਹੋ ਗਈ ਜੋ ਹੋ ਗਿਆ ਸਾਲਕ ਹੋ ਹੀ ਗਿਆ ਜੋ ਹਾਂਜੀ ਹੋਰ ਉਸ ਤੋਂ ਲੋਗਾ ਪਰਿਵਾਰ ਕੋਲ ਵਿੱਚ ਬੱਚੇ ਕਿੰਨੇ ਬੱਚੇ ਇੱਕ ਇੱਕ ਬੇਟਾ ਹੀ ਉਹ ਦੱਥ ਹੋ ਗਈ ਜੋ ਦੀ ਤੇ ਹੁਣ ਬੇਟੀ ਹੈ ਬਸ ਬਿਲਕੁਲ ਸਾਰੇ ਬੰਨ ਜਿਹੜਾ ਕਮਾਈ ਦਾ ਜਿਹੜਾ ਸਰਕਲ ਆ ਮਤਲਬ ਬੰਦ ਹੋ ਗਿਆ ਹਾਂਜੀ ਹੁਣ ਬੰਦ ਹੋ ਚੁੱਕਾ ਜੋ ਇਹਦੇ ਵਿੱਚ ਮੈਂ ਦੇਖਿਆ ਸਮਾਨ ਵੀ ਜਿਹੜਾ ਤੁਸੀਂ ਮਿਲ ਬਾਹਰ ਕੱਢ ਲਿਆ ਕੀ ਚੱਕਰ ਹੋਇਆ ਉਹ ਇੱਕ ਸਾਡਾ ਕੰਬਰਾ ਡਿੱਗ ਗਿਆ ਜੋ ਤੇ ਦੂਜੇ ਦੀ ਵੀ ਕੰਧ ਨੂੰ ਢੇੜ ਆਈ ਹੈ ਤੇ ਉਹ ਵੀ ਡਿੱਗਣ ਵਾਲਾ ਜੇ ਤੇ ਉਹ ਮੈਂ ਅਜੇ ਕੱਲ ਹੀ ਕਿਸ ਦੇ ਕਰ ਚੁੱਕੇ ਸਮਾਨ ਰੱਖਿਆ ਜੋ ਤੇ ਮੈਂ ਕਿਤੇ ਵੀ ਨ ਡਿੱਗ ਜੇ ਮੁੜ ਕੇ ਕੀ ਕਰਾਂਗੀ ਮੈਂ ਵੀ ਤੁਹਾਨੂੰ ਪਤਾ ਆ ਬੜਾ ਮੁਸ਼ਕਲ ਬੰਦਾ ਸਮਾਨ ਵੀ ਇਹ ਬਜ਼ੁਰਗ ਹੁਣ ਕਿੱਥੇ ਸੌ ਰਿਹਾ ਇਹ ਇੱਥੇ ਸੁਣਦੇ ਜੋ ਬਾਹਰ ਹੀ ਜੋ بارش ਆਉਂਦੀ ਉਹਦੋਂ ਇਹ ਵੀ ਫਿਰ ਉਧਰ ਚਲ ਜਾਂਦੇ ਮੇਰੇ ਲੱਗ ਗਈ ਜਿੰਨਾਂ ਦੇ ਘਰ ਮੈਂ ਸੌਨੀ ਹਾਂ ਕਿੰਨੇ ਦਿਨ ਹੋ ਗਏ ਨੇ ਕਮਰੇ ਨੂੰ ਹਾਂਜੀ ਕਮਰੇ ਤੇ ਜਦੋਂ ਦੀ بارش ਆਉਂਦੀ ਉਹਦੋਂ ਦਾ ਚੁੰਦਾ ਬੜਾ ਜੋ ਤਾਂ ਇਦਾਂ ਮੈਂ ਕਦੀ ਉੱਤੇ ਲਿਫਾਫੇ ਪਾ ਦੇਨੀ ਆਂ ਵੀ ਮੰਜੇ ਨਾ ਗਿੱਲੇ ਹੋ ਜਾਣ ਕਦੀ ਕੱਪੜੇ ਨਾ ਗਿੱਲੇ ਹੋ ਜਾਣ ਜੇ ਹੁਣ ਮੈਂ ਕੱਲ ਦਾ ਸਮਾਨ ਕੱਲ ਕਹਿੰਦੇ ਸੀ ਬੜੀ بارش ਆਉਣੀ ਆ ਤੇ ਫਿਰ ਮੈਂ ਕੱਲ ਚੁੱਕ ਲਿਆ ਵੀ ਕਿਤੇ ਕਾਂਦੀ ਨਾ ਡਿੱਗ ਜੇ ਤੇ ਲੰਮੇ ਸਮੇਂ ਤੋਂ ਇੱਕੋ ਕਮਰੇ ਦੇ ਵਿੱਚ ਜ਼ਿੰਦਗੀ ਹਾਂਜੀ ਇੱਕੋ ਕਮਰੇ ਚ ਰਹੀਦਾ ਜੋ ਕਦੀ ਮੈਨੂੰ ਸਮਾਜ ਸੇਵੀ ਸਹਾਇਤਾ ਜਾਂ ਐਨ ਆਰ ਆਈ ਵੀਰ ਨੇ ਜਾਂ ਹੋਰ ਪਿੰਡਲ ਕਦੀ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਨਾ ਨਾ ਸਾਡੇ ਤਾਂ ਨਹੀਂ ਕੋਈ ਵੀ ਕੋਈ ਵੀ ਨਹੀਂ ਸਾਡਾ ਸਹਾਰਾ ਭਾਜੀ ਬਸ ਐਦਾਂ ਹੀ ਆ ਟਾਈਮ ਪਾਸ ਕਰੀਦਾ ਜੋ ਮਤਲਬ ਇਹ ਜਿਹੜੀ ਮੈਂ ਦੇਖਿਆ ਚਣਾਈ ਵੀ ਜਿਹੜੀ ਘਾਰੇ ਦੀ ਹੈ ਮਤਲਬ ਇਹਦੀ ਮੈਂ ਮੜਿਆ ਦੇ ਜਿਹੜੀ ਆ ਪੁੱਛ ਹਾਂਜੀ ਹਾਂਜੀ ਇਹ ਬੜੇ ਸਾਲਾਂ ਦਾ ਜੋ ਕਮਰਾ ਹੁਣ ਤੁਹਾਡੇ ਵਿਆਹ ਤੋਂ ਪਹਿਲਾਂ ਕੀ ਚਾਤ ਬਾਤ ਹੋਈ ਨਹੀਂ ਬਾਤ ਚ ਪਾਇਆ ਜੇ ਪਹਿਲਾਂ ਸਾਡਾ ਘਰ ਹੁੰਦਾ ਸੀ ਤੇ ਉਹ ਵੀ ਅੱਛੇ ਦਿੱਤਾ ਮੇਰੇ ਘਰ ਵਾਲੇ ਨੇ ਮੈਂ ਚਲ ਗਈ ਹਾਂ ਆਪਣੇ ਪੇਕੇ ਤੇ ਮੰਗਰੋਂ ਨੇ ਵਿੱਚ ਤਾਂ ਨਾਲ ਉਹਦੀਆਂ ਭੈਣਾਂ ਸੀ ਦਰੜ ਕੇ ਤੇ ਵਿੱਚ ਤਾਂ ਇਹਨਾਂ ਤੇ ਜੇ ਮੈਂ ਆਣ ਕੇ ਕਿਹਾ ਤਾਂ ਮੇਰੇ ਨਾਲ ਲੜਦੇ ਸੀ ਬੋਤੇ ਮੇਰੇ ਨਾਲ ਹੁਣ ਬੋਲਣਾ ਵੀ ਛੱਡਤਾ ਮੇਰੇ ਨਾਨਾ ਨੇ ਉਹ ਨਹੀਂ ਮੇਨਾਂ ਬੋਲਦੀਆਂ ਕਿੰਨਾ ਚਿਰ ਹੋ ਗਿਆ ਬਾਬਾ ਦਾ 12 ਕ ਸਾਲ ਹੋਈ ਗਏ ਜੀ ਇਸ ਗੱਲ ਨੂੰ ਕਮਰੇ ਪਏ ਨੂੰ 12 ਸਾਲ ਹੋ ਗਏ ਹਾਂਜੀ ਹਾਂਜੀ ਉਹਨੂੰ ਹੁਣ ਜਿਹੜੀਆਂ ਦਾਨੀ ਸੱਜਣਾਂ ਨੇ ਜਿਹੜਾ ਸਮਾਜ ਸੇਵੀ ਸੰਸਥਾ ਨੇ ਉਹਨਾਂ ਤੋਂ ਕੀ ਮਦਦ ਦੀ ਕਰ ਲਈ ਮੈਂ ਹੁਣ ਇਹੋ ਚਾਹੁੰਨੀ ਆ ਕਿ ਮੇਰੀ ਕੋਈ ਹਲਫ ਕਰੇ ਮਾੜੀ ਮੋਟੀ ਕਿ ਜਿੱਦਾਂ ਵੀ ਹੁੰਦੀ ਕਿਸੇ ਕੋ ਮਲੇ ਨਾ ਬਜ਼ੁਰਗਾਂ ਨੂੰ ਵੀ ਤੁਸੀਂ ਜੜੀਆ ਕਰਕੇ ਮਨ ਲੋ ਕਮਕਤਾਂ ਦਾ ਕਰਕੇ ਤੇ ਰੋਟੀ ਵੀ ਜੜੀਆ ਤੁਹਾਡੇ ਸਿਰ ਚ ਆਹ ਜੀ ਮੈਂ ਦੇਂਦੀ ਜੀ ਰੋਟੀ ਵੀ ਤੇ ਆਪ ਮੈਂ ਉਧਰੋਂ ਖਾਣ ਨਹੀਂ ਤੇ ਇੰਨਾ ਜੋਗੀ ਲੈ ਆਉਣੀ ਆ ਤੇ ਕਿਸੇ ਵੇਲੇ ਨਾ ਲਿਆਵਾਂ ਤੇ ਘਰ ਬਣਾ ਦੇਣੀ ਇਹਨਾਂ ਨੂੰ ਕਿੰਨੇ ਕਰਦਾ ਕੰਮ ਕਰ ਇੱਕੋ ਕਰਦਾ ਕੰਮ ਕਰਦੀ ਜੀ ਕਿੰਨੇ ਪਾਉਂਦੇ 800 ਰੁਪਏ 800 ਰੁਪਏ ਜੀ ਨਾ ਫਿਰ ਮਨ ਲੋ ਮਹੀਨਾ ਇਹਨਾਂ ਮਨ ਲੋ ਟਾਈਮ ਦੇਣ ਨੂੰ ਦੇਣ ਕਿਵੇਂ ਸਰਕਲ ਚੱਲਦਾ ਇਦਾਂ ਚਲਾ ਲਈ ਜਾ ਜੋ ਕਿਸੇ ਵੇਲੇ ਖਾਈ ਦੀ ਰੋਟੀ ਕਿਸੇ ਵੇਲੇ ਨਹੀਂ ਖਾਈਦੀ ਤੇ ਇਦਾਂ ਟਾਈਮ ਪਾਸ ਕਰ ਲੈਂਦਾ ਜੋ ਚਲੋ ਦਵਾਈ ਬੂਟੀ ਵੀ ਚਲੋ ਤੇ ਸ਼ਰਮ ਨਾ ਹੋ ਜਾਂਦੀ ਦਵਾਈ ਬੂਟੀ ਤੇ ਹੋਰ ਸਾਰੋਂ ਵਸਤਵਾਂ ਨੇ ਕਰਦੀਆਂ ਲੋੜਾਂ ਨੇ ਦਵਾਈ ਇਦਾਂ ਜੇ ਲੋਕ ਕਿਤੇ ਸੌਰਾ ਠੀਕ ਨਾ ਹੋਏ ਤੇ ਉਹ ਕਿਸੇ ਕੋਲ ਲੈ ਲੂ ਲੈਂਦਾ ਕੋਈ ਜ਼ਿੰਮੇਵਾਰ ਨੰਗਦਾ ਹੋਏ ਉਹਨੂੰ ਖਲਾਰ ਲੈਣਾ ਤੇ ਉਹਦੇ ਕੋਲ ਪੈਸੇ ਤੇ ਲਾ ਮੰਗ ਲੈਣਾ ਤੇ ਮੈਂ ਵੀ ਇਦਾਂ ਹੀ ਜਿੰਨਾਂ ਦਾ ਕੰਮ ਕਰਨੀ ਉਹਨਾਂ ਕਰ ਜਾ ਕੇ ਕਹਿਣਾ ਤੇ ਉਹਨਾਂ ਮੈਨੂੰ ਦਵਾਈ ਲੈ ਦੇਣੀ ਹੁੰਦੀ ਆ ਤੇ ਫਿਰ ਇਦਾਂ ਹੀ ਮਾਡਾ ਮਟਾ ਚੱਲਦਾ ਰਹਿੰਦਾ ਵਾ ਉਹ ਇੰਨੇ ਦਾਨੀ ਨੇ ਇੰਨੀ ਸਵਾਸ ਨੇ ਇੰਨੇ ਦਿਆਦਲੀ ਨੇ ਸੇਵਾ ਕਰਨ ਦੇ ਤੁਹਾਡੀ ਕਦੀ ਕਹੇ ਬਾਹ ਨਹੀਂ ਖੜੀ ਨਾ ਹਾਡੀ ਨਹੀਂ ਜੋ ਖੜੀ ਜੇ ਕੋਈ ਗੱਲ ਕਰੀਦੀ ਤੇ ਵਾਧੂ ਕਹਿ ਦਿੰਦੇ ਲੈ ਤੁਹਾਡੇ ਕੋ ਹੈਗਾ ਕੋਈ ਹਲਫ ਹੈਗੀ ਥੋੜੀ ਬਹੁਤੀ ਤੇ ਫੇਰ ਹੀ ਆਪਾਂ ਵੀ ਕਰਾਂਗੇ ਜੇ ਤੁਹਾਡੇ ਕੋ ਨਹੀਂ ਤੇ ਫਿਰ ਆਪਾਂ ਕਿੱਦਾਂ ਕਰਦੀਏ ਤੇ ਫਿਰ ਚੁੱਪ ਕਰ ਜਾਈਦਾ ਵਾ ਵੀ ਚਲ ਕੋਈ ਨਹੀਂ ਖਦਾਬੰਦਾ ਤੂੰ ਵੀ ਮੇਰਾ ਸਹਾਰਾ ਮੇਰਾ ਕੋਈ ਸਹਾਰਾ ਨਹੀਂ ਹੈਗਾ ਬਸ ਖਦਾ ਗਾੜੀ ਦਵਾ ਕਰੀਦੀ ਹੈ ਵੀ ਤੂੰ ਹੀ ਸਾਡੀ ਮਦਦ ਕਰਨ ਵਾਲਾ ਤੂੰ ਹੀ ਸਾਡੀ ਬਾਹ ਫੜਨ ਵਾਲਾ ਮਤਲਬ ਕਿ ਮਲੋ ਜਿਆਦਾ ਮਤਲਬ ਪ੍ਰਭਾਵਿਤ ਮਤਲਬ ਇਨਾ ਮਤਲਬ ਕਰਨਾ ਮਤਲਬ ਔਖਾ ਮਲ ਕੇ ਮਨੂੰ ਆਪ ਬੰਦਰ ਕਿਸਾਨ ਹਾਂ ਹਾਂਜੀ ਬੜਾ ਆਮਦਾ ਚੁੱਕੇ ਵੇੜੇ ਮੈਂ ਸਾਰੇ ਲੜ ਕੇ ਚਲ ਜਾਨੀ ਹੁਣ ਵੀ ਮੈਂ ਹੱਤਾ ਰਹਿ ਕੇ ਆਈਆਂ ਕਿਤੇ ਮੈਂ ਕਿਹਾ ਮੈਂ ਰਹਿਣਾ ਹੀ ਨਹੀਂ ਕਰ ਮੇਰਾ ਕੱਲ ਵੀ ਇਨਾ ਮਨ ਦੁਖੀ ਹੋਇਆ ਹੁਣ ਮੈਂ ਕਿਹਦੇ ਘਰ ਗਈ ਤੇ ਕੱਲ ਮੈਂ ਜਾ ਕੇ ਉਹਨਾਂ ਘਰ ਵੀ ਰੋਈ ਮੈਂ ਵੇਲਤੀ ਦਸਮਾਨ ਰੱਖ ਲਾਂ ਤੁਹਾਡੇ ਘਰ ਕਹਿੰਦਾ ਕੋਈ ਨਹੀਂ ਭਾਬੀ ਰਾਹ ਲੱਜ ਜੀ ਕਰੇਗਾ ਤੇਰਾ ਲੈ ਆਈ ਤੁਹਾਡੇ ਘਰ ਸਮਾਨ ਤੇ ਫਿਰ ਕੱਲ ਮੈਂ ਚੁੱਕੇ ਸਮਾਨ ਉਹਨਾਂ ਘਰ ਰੱਖ ਲਿਆ ਪੀ ਹੁਣ ਕੀ ਕਰਾਂ ਮੇਰਾ ਤਾਂ ਕੋਈ ਸਹਾਰਾ ਵੀ ਨਹੀਂ ਹੈਗਾ ਮੈਂ ਕਿੱ데 ਘਰ ਜਾ ਕੇ ਰੱਖਾਂ ਸਹਾਰਾ ਬਣਾਵਾ ਆਪਣਾ ਮਨੂੰ ਸਮਾਨ ਜਿਹੜਾ ਘਰੋਂ ਕੱਢਣਾ ਮਨੂੰ ਇੱਕ ਮਨ ਲੱਗਦਾ ਮਨੂੰ ਥਕਾਇਆ ਲੱਗਦਾ ਹਾਂਜੀ ਹਾਂਜੀ ਕਿਹ ਵੇਲੇ ਕਹਿ ਦਿੰਨੀ ਮੈਨੂੰ ਕਾਨੂੰ ਰੱਬਾ ਕਿਤੇ ਪਿਆਦਾ ਕੀਤਾ ਸੀ ਇੰਨਾ ਤਾਂ ਮੈਨੂੰ ਮੌਤ ਆ ਜਾਂਦੀ ਤੇ ਉਹ ਚੰਗਾ ਹੈ ਮੇਰਾ ਕੋਈ ਜੀਣਾ ਥੋੜਾ ਹੈਗਾ ਇਹ ਘਰ 'ਚ ਪਾਣੀ ਤਾਂ ਕਿਵੇਂ ਸੱਕਲ ਚੱਲੇ ਪਾਣੀ ਇਦਾਂ ਨਲਕਾ ਹੀ ਗੇੜ ਦੀ ਜੇ ਨਲਕੇ ਤੇ ਕੱਪੜੇ ਧੋਈ ਦੇ ਕੋਈ ਹੋਰ ਬਾਥਰੂਮ ਲੈਟਰ ਕੋਈ ਨਾ ਕੁਛ ਨਹੀਂ ਜੋ ਇਹੋ ਜੋ ਬਾਰੀ ਜਾਂਦਾ ਉਦਾਂ ਹੀ ਮਰਦਾਂ ਤਰ੍ਹਾਂ 12 ਸਾਲਾ ਤੋਂ ਕਰੀ ਤੇ ਮੈਂ ਵੀ ਠੀਕ ਬਣਾਈ ਨਾ ਨਾ ਜਿੱਦੋਂ ਦੀ ਮੈਂ ਵਿਆਹੀ ਆਈ ਹਾਂ ਉਦੋਂ ਦਾ ਇਹੋ ਹਾਲ ਰਿਹਾ ਵਾ ਜਦੋਂ ਸੱਸ ਹੀ ਉਦੋਂ ਵੀ ਨਲਕਾ ਸੀ ਤੇ ਹੁਣ ਵੀ ਨਲਕਾ ਜ ਮੈਨੂੰ ਬਜਟ ਨਹੀਂ ਨਾ ਹੋਇਆ ਕਦੀ ਆਪ ਮળો ਕਰਦੀ ਨਾ ਨਾ ਕੁਝ ਵੀ ਨਹੀਂ ਨਾ ਗਾੜੀ ਸਾਰੇ ਪਰਿਵਾਰ ਕੋ ਹੋਇਆ ਨਾ ਗਾੜੀ ਮੇਰ ਕੋ ਹੋਇਆ ਕਿ ਮੈਂ 800 ਰੁਪਏ ਚ ਕੀ ਕਰ ਲੈਣਾ ਜ ਮੈਨੂੰ ਤਾਂ ਸਮਾਨ ਖਰਿਆ ਹੋ ਕੋ 2 ਦਿਨ 4 ਦਿਨ ਮਹੀਨਾ ਰੱਖ ਲਾ ਕੀ ਲੱਗਦਾ ਕਿ ਕਮਰੇ ਦੀ ਪਰਵਾਹੀ ਹੋ ਸਕਦੀ ਤੁਹਾਡੀ ਮੈਂ ਆ ਸੋਚਿਆ ਕਿ ਚਲ ਜੇ ਬਣ ਜਾਣਗੇ ਤਾਂ ਠੀਕ ਹੈ ਨਹੀਂ ਤੇ ਫਿਰ ਕਿਰਾਏ ਤੇ ਚਲ ਜਾਾਂਗੀ ਕੀ ਕਰਨਾ ਫਿਰ ਹੋਰ ਦੋ ਚੌਂ ਘਰਾਂ ਦਾ ਕੰਮ ਕਰ ਲਾਂਗੀ ਤੇ ਫਿਰ ਕਿਰਾਇਆ ਦੇ ਦਿਆ ਕਰੂੰਗੀ ਕਮਰੇ ਦਾ ਕੀ ਕਰਨਾ ਹੁਣ ਟਾਈਮ ਪਾਸਤ ਕਰਨਾ ਹੀ ਆ ਪੀ ਤੁਹਾਡਾ ਕਿਹੜਾ ਕੋਈ ਹੈਗਾ ਵਾ ਜਿੰਨੋਂ ਜਿਹਦੇ ਲਈ ਅਸੀਂ ਘਰ ਬਣਾਉਣਾ ਤੇ ਫਿਰ ਮਨ ਚ ਸੋਚੀਦਾ ਵਾ ਚਲ ਕੋਈ ਨਹੀਂ ਕਦੀ ਨਾ ਕਦੀ ਤੇ ਖਦਾ ਬਣੂਗਾ ਹੀ ਸਾਡਾ ਰਿਸ਼ਤਦਾਰਾਂ ਨੇ ਮਦਦ ਨਹੀਂ ਨਾ ਕੋਈ ਨਹੀਂ ਜੋ ਕਰਦਾ ਜੀ ਪੈਣਾ ਹੈ ਗਿਆ ਵਾ ਇੱਧਰ ਕਿਤੇ ਡੇਰੇ ਵਾਲੇ ਉੱਧਰ ਵੀ ਹੜਫੜਾਏ ਆ ਉਹਨਾਂ ਵਿਚਾਰੀਆਂ ਵੀ ਕੀ ਕਰਨਾ ਉਹਨਾਂ ਦੇ ਵਿਧਿਆੜੀ ਦਰ ਵਾਲੇ ਬੰਦੇ ਜੋ ਇੱਕ ਪੈਣ ਦਾ ਕਰਵਰਦੀ ਦਾਤ ਹੋ ਗਈ ਉਹ ਵੀ ਆਪਣੇ ਬੱਚੇ ਆਪੇ ਪਾਲਣ ਦੀ ਹੈ ਮਲੇ ਵੱਡੇ ਪਰਾਂ ਦੇ ਵਿਚ ਰਸੂਕ ਵਾਲਾਂ ਦੇ ਘਰਾਂ ਚ ਚਲ ਜਾਂਦੇ ਜੋ ਉਹਨਾਂ ਦੇ ਮਤਲਬ ਉਹ ਤਗੜੇ ਕਰਜ਼ੇ ਵਿੱਚ ਤਗੜੇ ਕੰਮ ਕਾਰੋਬਾਰ ਵਿੱਚ ਮਤਲਬ ਮਹੀਏ ਜੀ ਤਗੜੇ ਲੰਮੀ ਕੰਮ ਉਹਨਾਂ ਦੇ ਮਹੀਏ ਜ਼ਮੀਨਾਂ ਨੇ ਸਭ ਕੁਝ ਪਰ ਉਹਨਾਂ ਨੇ ਕਦੀ ਬੋਲ ਨਾ ਨਾ ਨਵ ਨਹੀਂ ਜਿਹਾ ਫੜੀ ਜੇ ਮੈਂ ਕਹੀ ਨਹੀਂ ਆ ਇੱਕ ਦਿਨ ਮੈਂ ਕਹਿੰਦੀ ਮੇਰਾ ਅੰਮ੍ਰਿਤਪਾਲ ਕੋਠਾ ਡਿੱਗ ਚੱਲਿਆ ਵੇ ਤੇ ਮੈਨੂੰ ਕਮਰਾ ਪਾ ਦੋ ਤੇ ਕਹਿੰਦੇ ਆਂਟੀ ਤੇਰ ਕੋ ਗੰਜੱਸ ਹੈ ਗਈ ਆ ਜੇ ਤੇਰ ਕੋ ਹੈ ਗਈ ਆ ਤੇ ਅਸੀਂ ਵੀ ਕਰ ਦਿੰਨੇ ਤੇ ਮੈਂ ਵੀ ਮੇਰ ਕੋ ਕਿੱਥੋਂ ਗੰਜੱਸ ਹੋਣੀ ਆ ਤੇ ਕਹਿੰਦੇ ਫਿਰ ਤੇ ਗੱਲ ਠੀਕ ਆ ਤੇ ਆਂਦੇ ਆਂ ਹੀ ਕਿੱਥੋਂ ਪਾ ਦਈਏ ਜੇ ਤੇਰ ਕੋ ਗੰਜੱਸ ਹੈ ਨਹੀਂ ਤੇ ਫਿਰ ਚੁੱਪ ਕਰ ਗਈ ਮੈਂ ਮੈਂ ਕੁਝ ਬੋਲੀ ਨਹੀਂ ਗੜੀ ਮਤਲਬ ਕੀ ਲੱਗਦਾ ਵੀ ਮਤਲਬ ਜਿਹੜੇ ਸੁਕਦਾਰ ਨੇ ਉਹਨਾਂ ਨੂੰ ਮਤਲਬ ਕੰਮ ਤਾਂ ਕਿ ਮਤਲਬ ਆ ਗਰੀਬ ਦੀ ਬਾਹ ਫੜਨ ਦੱਸ ਹਾਂਜੀ ਨਾ ਗਰੀਬ ਦੀ ਬਾਹ ਨੀਆਂ ਫੜਦੇ ਉਹ ਇਹ ਲੋੜਵੰਦ ਪਰਿਵਾਰ ਵਿਧਵਾ ਜਨਨੀ ਐਸੋ ਭੈਣ ਸਾਡੀ ਸੋ ਇਹ ਪਿੰਡ ਪਨਮਾ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਬਜ਼ੁਰਗ ਹੈ ਕਿ 78 ਸਾਲ ਦਾ ਉਸ ਦੀ ਵੀ ਜਿਹੜੀ ਆ ਰੋਟੀ ਦਾ ਟੁੱਕ ਦਾ ਵੀ ਇਹ ਆਪਣੇ ਦਹਾ ਨਵਾਂ ਦੀ ਕਰਤ ਕਰਕੇ ਲੋਕਾਂ ਦੇ ਘਰ ਕੰਮ ਕਰਕੇ ਤੇ ਜਿਹੜਾ ਉਸ ਨੂੰ ਵੀ ਜਿਹੜਾ ਜਿਹੜਾ ਸਾਰਾ ਕਰਦੇ ਰਜਿਸਟਰ ਕਰ ਰਹੇ ਆ ਸੋ ਕਮਰਾ ਵੀ ਜਿਹੜਾ ਗਾਰੇ ਦੀ ਜਿਹੜੀ ਆ ਸਾਤਾ ਤੁਈ ਤਸਵੀਰਾਂ ਦੇ ਵਿੱਚ ਜਿਹੜੀ ਆ ਦੇਖੀ ਆ ਕੋਈ ਇਹ ਵੀ ਕੋਈ ਇੱਕ ਅੱਧਾ ਦੇਣਾ ਜਾਂ ਸ਼ਾਮ ਤੱਕ ਆ ਜਾਂ ਕਦੋਂ ਤੱਕ ਇਹ ਠਾ ਠੇਰੀ ਹੋ ਜਾਣਾ ਵਾ ਸੋ ਬਜ਼ੁਰਗ ਨੂੰ ਜਿਹੜਾ ਬਾਹਰ ਜਿਹੜਾ ਆਪਣੇ ਕਮਰੇ ਤੋਂ ਜਿਹੜਾ ਸੌਣਾ ਪੈਂਦਾ ਉਹ ਸਮਾਜ ਸੇਵੀ ਸੰਸਥਾ ਜਾਂ ਐਨ ਆਰ ਆਈ ਵੀਰ ਨੇ ਉਹਨਾਂ ਦੇ ਜਿਹੜੀ ਦਾ ਹੋ ਰਿਹਾ ਉਹ ਬਲਚਲੜੀ ਆ ਬਲ ਸੇਵਾ ਜਿਸ ਨੂੰ ਤਰ ਰਹੇ ਨੇ ਪਰ ਇਦਾਂ ਦੇ ਜਿਹੜੇ ਲੋਰ ਇਹਨਾਂ ਦੀ ਜਿਹੜੀ ਲੋੜ ਨਹੀਂ ਪਹੁੰਚ ਰਹੀ ਲੋੜ ਤਾਂ ਜਰੂਰ ਹੋ ਰਹੀ ਹੈ ਸੇਵਾ ਤਾਂ ਜਰੂਰ ਹੋ ਰਹੀ ਹੈ ਪਰ ਗਲਤ ਹੱਥਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਹੈ ਸੇਵਾ ਜਰਾ ਰਹੀ ਹੈ ਜਿਹੜੇ ਨਹੀਂ ਵਾਕਈ ਇਸ ਚੀਜ਼ ਦੇ ਲੋੜਵੰਦ ਉੱਥੋਂ ਤੱਕ ਜਿਹੜੀ ਹੈ ਸੇਵਾ ਜਿਹੜੀ ਆ ਹੋ ਰਹੀ ਆ ਸੋ ਕੋਟੇ ਤੇ ਵੀ ਤਰਪਾਲ ਗਲੀਚਾਰੀ ਦੇਖੋ ਪਾਈ ਆ ਗਰੀਬਾਂ ਤੱਕ ਨੇ ਪਰ ਤਰਪਾਲ ਦੀ ਵੀ ਕੋਸ਼ਿਸ਼ ਕੀਤੀ ਸੋ ਕਹਿਵਨ ਸਹਾਇਤਾ ਵੱਲੋਂ ਇੰਨੀਆਂ ਟਰਾਲੀਆਂ ਲਾਦੀਆਂ ਖੜੀਆਂ ਗਈਆਂ ਨੇ ਸੋ 10-10 15-15 ਤਰਪਾਲਾਂ ਵੀ ਜੜੀਆਂ ਨੇ ਇਕੱਠੀਆਂ ਜੜੀਆਂ ਕਰ ਲਈਆਂ ਗਈਆਂ ਲੋਕਾਂ ਦੇ ਵੱਲੋਂ ਸਮਾਜ ਸੇਵੀਆਂ ਵੱਲੋਂ ਦਾਨੀਆਂ ਵੱਲੋਂ ਮਤਲਬ ਦਾਨ ਦੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਜਿਹੜੀ ਸੇਵਾ ਕੀਤੀ ਗਈ ਆ ਪਰ ਕਿਤੇ ਨਾ ਕਿਤੇ ਜਿਹੜੀ ਅਸਲ ਲੋੜਵੰਦ ਉਹਨਾਂ ਤੱਕ ਜਿਹੜੀ ਇਹਨਾਂ ਦੀ ਸੇਵਾ ਜਿਹੜੀ ਆ ਨਹੀਂ ਪਹੁੰਚੀ ਗਈ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰੀ ਸਿੰਘ ਖੁਸ਼ੀ